ਜਿਹੜੀਆਂ ਭੈਣਾਂ Cyprus ਆਉਣਾ ਚਾਹੁੰਦੀਆਂ, ਇਹ ਵੀਡੀਓ ਉਹਨਾਂ ਵਾਸਤੇ ਆ ਤੇ ਉੱਥੋਂ ਦੇ ਹਾਲਾਤ, ਉੱਥੋਂ ਦੇ ਕੰਮਕਾਰ, ਤਨਖਾਹ ਤੇ ਸਾਰਾ ਕੁਝ A to Z ਦੱਸੂ, ਸੱਚ ਦੱਸੂ। ਸੋ ਕਰਦੇ ਆ ਵੀਡੀਓ ਨੂੰ ਸਟਾਰਟ, ਤੇ ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਦੇ ਆ ਕੁੜੀਆਂ ਬਾਰੇ, ਜਿਹੜੀਆਂ ਕੁੜੀਆਂ Cyprus ਕੰਮ ਕਰ ਰਹੀਆਂ ਨੇ ਤੇ ਉਹਨਾਂ ਬਾਰੇ ਆਪਣਾ ਟੌਪਿਕ ਅੱਜ ਦਾ, ਤੇ ਖਾਸ ਕਰਕੇ ਉਹਨਾਂ ਲਈ ਜਿਹੜੀਆਂ ਆਉਣਾ ਚਾਹੁੰਦੀਆਂ ਨੇ Cyprus, ਤਾਂ ਕਿ ਉਹਨਾਂ ਨੂੰ ਵੀ ਧਿਆਨ 'ਚ ਹੋ ਜੇ ਵੀ ਉੱਥੇ ਕੀ ਹਾਲਾਤ ਆ, ਕੰਮ ਕਾਰ ਕੀ ਆ, ਹਨਾ। ਸਾਰਿਆਂ ਨਾਲੋਂ ਪਹਿਲਾਂ ਦੱਸਦਾ ਵੀ ਆਪਾਂ ਗੱਲ ਕਰਦੇ ਹਾਂ ਡੋਮੈਸਟਿਕ ਵੀਜ਼ੇ ਵਾਲਿਆਂ ਤੇ। ਜਿਹੜੀਆਂ ਕੁੜੀਆਂ ਡੋਮੈਸਟਿਕ ਵੀਜ਼ੇ ਤੇ Cyprus ਦੇ ਵਿੱਚ ਹੈਗੀਆਂ ਨੇ, ਉੱਥੇ ਕਈ ਇੱਦਾਂ ਦੇ ਐਂ ਲਾ ਲਓ ਵੀ ਬੁੜੇ ਨੇ ਜਿਹੜੇ ਕਿ, ਸੌਰੀ ਇੱਦਾਂ ਕਹਿਣਾ ਨਹੀਂ ਚਾਹੀਦਾ, ਪਰ ਉਹ ਹੈਗੇ ਆ ਠਰਕੀ ਬੁੜੇ, ਤੇ ਜਿਹੜੇ ਕਿ ਕੁੜੀਆਂ ਨੂੰ ਤੰਗ ਕਰਦੇ ਆ। ਹਾਲਾਤ ਉਹਨਾਂ ਦੇ ਥੋੜ੍ਹੇ ਜਿਹੇ ਸਹੀ ਨਹੀਂ ਹੈਗੇ, ਉਹਨਾਂ ਨੂੰ ਤੰਗ ਕੀਤਾ ਜਾਂਦਾ ਗਾ। ਮੰਨਦੇ ਆ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਕਈ ਓਨਰ ਚੰਗੇ ਵੀ ਆ, ਕਈ ਮਾੜੇ ਵੀ ਆ, ਪਰ ਜਿਹੜੇ ਚੰਗੇ ਨੇ ਉਹਨਾਂ ਦੀ ਰੇਸ਼ੋ ਘੱਟ ਆ ਗਈ ਮਾੜਿਆਂ ਦੇ ਅਗੇਂਸਟ। ਜੇ ਦੇਖਿਆ ਜਾਵੇ ਮਾੜੇ ਜ਼ਿਆਦਾ ਨੇ ਤੇ ਜਿਹੜੇ ਸਹੀ ਨੇ, ਚੰਗੇ ਨੇ, ਉਹ ਘੱਟ ਨੇ। ਹੁਣ ਤੁਸੀਂ ਲਾ ਲਓ ਵੀ ਕਈ ਕੁੜੀਆਂ ਇੱਦਾਂ ਦੀਆਂ ਨੇ Cyprus ਦੇ ਵਿੱਚ, ਤੇ ਵੀ ਉਹ ਹੁਣ ਬੁੜੇ ਆ ਜਿਹੜੇ, ਉਹ ਕੁੜੀਆਂ ਨੂੰ ਭਾਲਦੇ ਨੇ, ਮਤਲਬ ਕੇਅਰ ਲਈ ਕੁੜੀਆਂ ਚਾਹੀਦੀਆਂ ਨੇ। ਤੇ ਉੱਥੇ ਜਾ ਕੇ ਕੀ ਹੁੰਦਾ, ਹੁਣ ਜਦੋਂ ਤੁਸੀਂ ਇੰਡੀਆ ਤੋਂ ਵੀਜ਼ਾ ਲਵਾਉਣਾ ਸਾਰਿਆਂ ਨਾਲੋਂ ਪਹਿਲਾਂ, ਉਦੋਂ ਤੁਹਾਡੇ ਕੋਲ ਇੱਕ ਆਪਸ਼ਨ ਹੈਗੀ ਆ। ਉਹ ਆਪਸ਼ਨ ਇਹ ਆ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ ਵੀ ਭਾਈ ਅਸੀਂ ਬੁੜੇ ਦੇ ਕੰਮ 'ਤੇ ਨਹੀਂ ਜਾਣਾ। ਇਹ ਖਾਸ ਕਰਕੇ ਕਿਉਂਕਿ ਕਿਤੇ ਨਾ ਕਿਤੇ ਪੈਸੇ ਨਾਲੋਂ ਇੱਜ਼ਤ ਜ਼ਰੂਰੀ ਆ, ਹੈ ਨਾ। ਪੈਸਾ ਇੰਨਾ ਘੱਟ ਜ਼ਰੂਰੀ ਹੈ ਜਿੰਨੀ ਜ਼ਿਆਦਾ ਆਪਾਂ ਨੂੰ ਇੱਜ਼ਤ ਜ਼ਰੂਰੀ ਆ। ਇਹ ਖਾਸ ਕਰਕੇ ਉਹਨਾਂ ਲਈ ਆ ਜਿਹੜੇ ਭੈਣਾਂ ਆਪਣੀਆਂ ਇੰਡੀਆ ਤੋਂ ਸੋਚ ਰਹੀਆਂ ਵੀ ਅਸੀਂ ਕੇਅਰ ਟੇਕਰ ਦੇ ਕੰਮ 'ਤੇ ਜਾਈਏ। ਤੁਸੀਂ ਜਵਾਬ ਦੇਣਾ ਏਜੰਟ ਨੂੰ ਵੀ ਅਸੀਂ ਬੁੜੇ ਦੇ ਕੰਮ 'ਤੇ ਨਹੀਂ ਜਾਣਾ, ਅਸੀਂ ਬੁੜੀ ਦੇ ਕੰਮ 'ਤੇ ਜਾਣਾ। ਕਈ ਏਜੰਟ ਇੱਦਾਂ ਵੀ ਕਹਿੰਦੇ ਆ ਵੀ ਬਿਨਾਂ ਇੰਟਰਵਿਊ ਤੋਂ, ਕਿਉਂ ਤੁਹਾਨੂੰ ਇੰਗਲਿਸ਼ ਘੱਟ ਆਉਂਦੀ ਆ, ਵੀ ਬਿਨਾਂ ਇੰਟਰਵਿਊ ਤੋਂ ਇੱਦਾਂ ਹੀ ਵੀਜ਼ਾ ਲਵਾ ਦਾਂਗੇ, ਪਰ ਕੰਮ ਹੈਗਾ ਬੁੜੇ ਦਾ। ਉੱਥੇ ਤੁਸੀਂ ਨਾ ਕਹਿਣੀ ਆ, ਕਿਉਂਕਿ ਪਤਾ ਕੀ ਆ, ਉਦੋਂ ਏਜੰਟ ਨੇ ਪੈਸੇ ਹਜੇ ਲੈਣੇ ਹੁੰਦੇ ਆ। ਏਜੰਟ ਤੁਹਾਡੀ ਗੱਲ ਮੰਨ ਲੂਗਾ, ਏਜੰਟ ਕਹੂ ਵੀ ਠੀਕ ਆ, ਤੁਸੀਂ ਬੁੜੇ ਦੇ ਕੰਮ 'ਤੇ ਨਹੀਂ ਜਾਣਾ, ਤੁਹਾਨੂੰ ਬੁੜੀ ਦਾ ਕੰਮ ਲੱਭ ਦਿੰਦੇ ਆ, ਕਿਉਂਕਿ ਹਜੇ ਤਾਂ ਉਹਦੇ ਕੋਲ ਬਣਿਆ ਹੀ ਕੁਛ ਨਹੀਂ, ਪੈਸੇ ਹੀ ਨਹੀਂ ਬਣੇ ਆ। ਪੈਸਾ ਉਦੋਂ ਬਣਨਾ ਜਦੋਂ ਤੁਹਾਡਾ ਵੀਜ਼ਾ ਲੱਗਣਾ। ਪਰ ਜਦੋਂ ਤੁਸੀਂ ਇੱਕ ਵਾਰ Cyprus ਆ ਗਏ, ਉਦੋਂ ਏਜੰਟ ਫਿਰ ਚੇਂਜ ਹੋ ਜਾਂਦੇ ਆ, ਕਿਉਂ ਉਹਨਾਂ ਨੇ ਆਪਦਾ ਪੈਸਾ ਬਣਾ ਲਿਆ ਤੁਹਾਡੇ ਤੋਂ 4 ਲੱਖ, 4.5 ਲੱਖ, ਜਿੰਨੇ 'ਚ ਤੁਸੀਂ ਆਏ ਹੋ, ਹੈ ਨਾ, ਉਹ ਉਹਨੇ ਬਣਾ ਲਿਆ। ਉਹ ਤੋਂ ਬਾਅਦ 'ਚੋਂ ਉਹਨੇ ਤੁਹਾਡਾ ਕੁਛ ਨਹੀਂ ਕਰਨਾ। ਹੋ ਸਕਦਾ ਤੁਹਾਨੂੰ ਰਿਲੀਜ਼ ਦਵਾ ਦੇ, ਹੈ ਨਾ, ਹੋ ਸਕਦਾ ਕੋਈ ਕੰਮ ਲਵਾ ਦੇ, ਹੋ ਸਕਦਾ ਬਦਲ ਜੇ, ਕਿਉਂਕਿ ਉੱਥੇ ਕੁਛ ਨਹੀਂ ਪਤਾ ਕੀ ਹੋਣਾ। ਮੇਰੇ ਨਾਲ ਖੁਦ ਨਾਲ ਹੋਇਆ। ਉਹ ਜਦੋਂ ਰਿਲੀਜ਼ ਮਿਲ ਜਾਂਦੀ, ਉਹ ਤੋਂ ਬਾਅਦ 'ਚ ਕੋਈ ਨਹੀਂ ਹੱਥ ਪਾਉਂਦਾ, ਤੇ ਜਦੋਂ ਬੰਦਾ ਪਹੁੰਚ ਜਾਂਦਾ, ਉਹ ਤੋਂ ਬਾਅਦ 'ਚ ਕੋਈ ਹੱਥ ਨਹੀਂ ਪਾਉਂਦਾ। ਸੋ ਆਪਦਾ ਸੋਚ ਸਮਝ ਕੇ ਆਓ। ਤੇ ਫਿਰ ਜਦੋਂ ਤੁਸੀਂ ਆ ਗਏ ਇੱਥੇ, ਫਿਰ ਕੀ ਚੱਕਰ ਹੁੰਦਾ? ਮੰਨ ਲਓ ਹੁਣ ਇੱਥੇ ਕਈ ਕੁੜੀਆਂ ਇੱਦਾਂ ਦੀਆਂ ਜਿਹੜੇ ਬੁੜੇ ਦੇ ਕੰਮ ਕਰਦੀਆਂ ਨੇ, ਪਰ ਉਹ ਥੋੜ੍ਹੀਆਂ ਜਿਹੀਆਂ ਤੰਗ ਨੇ, ਹੈ ਨਾ। ਉਹ ਤੰਗ ਕਿੱਦਾਂ? ਜਿਹੜੇ ਬੁੜੇ ਆ ਉਹਨਾਂ ਨੂੰ ਜਿੱਦਾਂ ਟੌਰਚਰ ਕਰਦੇ ਆ, ਟੌਰਚਰ ਲਾ ਲਓ, ਜਿੱਦਾਂ ਹੁਣ ਤੰਗ ਕਰ ਲਿਆ, ਜਾਣ ਕੇ ਕੋਈ ਸ਼ਰਾਰਤ ਕਰਤੀ, ਕੁਛ ਇੱਦਾਂ। ਉਹ ਹੁਣ ਲਾ ਲਓ ਵੀ ਕੁੜੀਆਂ ਵੀ ਕੀ ਬੋਲਣ, ਕਿਉਂਕਿ ਹਰ ਇੱਕ ਇੱਥੇ ਹੁਣ ਕਰਜ਼ਾ ਚੱਕ ਕੇ ਆਉਂਦਾ, ਹੈ ਨਾ। ਕਿਸੇ ਨੇ ਆਪਦਾ ਛੋਟਾ ਭਰਾ ਪੜ੍ਹੀ ਜਾਂਦਾ ਹੁੰਦਾ, ਕਿਸੇ ਨੇ ਆਪਦੀ ਭੈਣ ਵਿਆਹੁਣ ਵਾਲੀ ਹੁੰਦੀ ਆ, ਕਿਸੇ ਦਾ ਪਿਓ ਸਿਰ 'ਤੇ ਨਹੀਂ ਹੁੰਦਾ। ਸੋ ਮਜਬੂਰੀਆਂ ਹੁੰਦੀਆਂ, ਉਹਦੇ ਕਰਕੇ ਬੇਗਾਨੇ ਦੇਸ਼ 'ਚ ਆਉਂਦੀ ਆ, ਹੈ ਨਾ। ਭੈਣਾਂ ਨਹੀਂ, ਉਹਨਾਂ ਨੂੰ ਕੀ ਲੋੜ ਆ, ਹੈ ਨਾ, ਅਤੇ ਘਰ ਦੀ ਗਰੀਬੀ ਚੱਕਣ ਆਉਂਦੀਆਂ। ਫਿਰ ਉਹ ਕੀ ਆ, ਇੱਥੇ ਆ ਕੇ ਇਹਨਾਂ ਦਾ ਇਹੋ ਜਿਹੇ ਬੁੜਿਆਂ ਦਾ ਸ਼ਿਕਾਰ ਹੋ ਜਾਂਦੀਆਂ। ਸੋ ਮੰਨਦੇ ਆ ਵਿੱਚ ਬਹੁਤ ਓਨਰ ਚੰਗੇ ਆ, ਹੈ ਨਾ, ਜਿਹੜੇ ਆਪਦੀ ਫੈਮਿਲੀ ਵਾਂਗੂ ਟਰੀਟ ਕਰਦੇ ਆ, ਆਪਦੀਆਂ ਕੁੜੀਆਂ ਵਾਂਗੂ ਟਰੀਟ ਕਰਦੇ ਆ। ਵਿੱਚ ਕਈ ਨੇ ਜਿਹੜੇ ਤੰਗ ਵੀ ਕਰਦੇ ਆ। ਸੋ ਪਰ ਆਪਾਂ ਪਹਿਲੀ ਇਹ ਚੀਜ਼ ਸੋਚ ਕੇ ਚੱਲੋ ਵੀ ਆਪਾਂ ਜਦੋਂ ਜਾਣਾ ਬੁੜੀ ਦੇ ਕੰਮ 'ਤੇ ਜਾਣਾ। ਫਿਰ ਉੱਥੇ ਕੀ ਹੁੰਦਾ, ਉੱਥੇ ਜੇ ਮੰਨ ਲਓ ਹੁਣ ਕੁੜੀ ਉਹਨਾਂ ਦੇ ਘਰਦਿਆਂ ਨੂੰ ਕਹਿੰਦੀ ਹੈ, ਬੁੜੇ ਦੇ ਘਰਦਿਆਂ ਨੂੰ, ਅਤੇ ਉਹਨਾਂ ਨੂੰ ਇੰਨਾ ਟਾਈਮ ਨਹੀਂ ਹੁੰਦਾ ਉਹਨਾਂ ਕੋਲੇ ਵੀ ਦੁਬਾਰਾ ਵੀਜ਼ਾ ਲਵਾਈਏ, ਇਹਨੂੰ ਰਿਲੀਜ਼ ਦਈਏ। ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਇਹ ਥੋੜ੍ਹਾ ਜਿਹਾ ਇੱਦਾਂ ਹੀ ਆ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਉਹ ਇੱਦਾਂ ਹੀ ਹੋ ਜਾਂਦਾ, ਐਂ ਹੋ ਜਾਂਦਾ। ਤੁਹਾਨੂੰ ਬਸ ਗੱਲਾਂ ਦੱਸਣੀਆਂ ਉਹਨਾਂ ਨੇ। ਅਤੇ ਫਿਰ ਨੰਬਰ 2 'ਤੇ ਜੇ ਤੁਸੀਂ ਏਜੰਟ ਨਾਲ ਗੱਲ ਕਰਦੇ ਹੋ, ਉਹਨੇ ਕਹਿ ਦੇਣਾ ਇੱਥੇ ਸਾਰੇ ਪਾਸੇ ਹੀ ਇੱਦਾਂ ਦਾ, ਜੇ ਤੁਸੀਂ ਇੱਥੋਂ ਹਟ ਜਾਓਗੇ ਕਿਤੇ ਹੋਰ ਚਲੇ ਜਾਓਗੇ, ਉੱਥੇ ਵੀ ਐਂ ਕੰਮ ਆ। ਜੇ ਬਾਹਲਾ ਕਰਦੇ ਹੋ ਭਾਈ ਮੈਂ ਤਾਂ ਆ ਕੇ ਰਿਲੀਜ਼ ਦਵਾ ਦਿੰਦਾ, ਹੋਰ ਕੀ ਆ। ਫਿਰ ਉਹਦੇ ਵਿੱਚ ਫਿਰ ਕੀ ਹੁੰਦਾ, ਆਪਾਂ ਸੋਚਦੇ ਹਾਂ ਵੀ ਇਹ ਰਿਲੀਜ਼ ਲੈ ਲੈਂਦੇ ਹਾਂ, ਠੀਕ ਆ, ਇਹ ਕੰਮ ਤੋਂ ਤਾਂ ਉਹ ਕਰਾਂਗੇ। ਪਰ ਉੱਥੇ ਹੁਣ ਰਿਲੀਜ਼ ਦਾ ਟਾਈਮ 3 ਮਹੀਨਿਆਂ ਦਾ, ਅਸਲ ਦੇ ਵਿੱਚ ਰੀਅਲ ਦੇਖਿਆ ਜਾਵੇ 1 ਮੰਥ ਦਾ ਟਾਈਮ ਆ। ਅਤੇ ਜੇ ਉਹਦੇ ਵਿੱਚ ਕੰਮ ਮਿਲ ਗਿਆ ਠੀਕ ਆ, ਨਹੀਂ 2 ਨੰਬਰ 'ਚੋਂ। ਹਾਲਾਂਕਿ ਮੈਂ ਮੰਨਦਾ 3 ਮਹੀਨੇ ਵੀ ਟੱਪ ਜਾਣ ਕੋਈ ਚੱਕਰ ਨਹੀਂ, ਬੰਦਾ ਮਾਲਕ ਵਧੀਆ ਹੋਣਾ ਚਾਹੀਦਾ, ਵੀਜ਼ਾ ਲਵਾ ਦਿੰਦਾ। ਪਰ ਆਪਾਂ ਇਹ ਚੀਜ਼ ਧਿਆਨ 'ਚ ਰੱਖੀਏ ਵੀ ਸਖਤਾਈ ਦਿਨ ਪ੍ਰਤੀ ਦਿਨ ਵੱਧਦੀ ਆ ਰਹੀ ਆ। ਜੇ ਤੁਸੀਂ ਫੜੇ ਫੁੜੇ ਗਏ, ਰਿਲੀਜ਼ ਵਾਲਿਆਂ ਨੂੰ ਵੀ ਫੜ ਫੜ ਭੇਜੀ ਜਾਂਦੇ ਆ ਵਾਪਸ, ਹੈ ਨਾ। ਜੇ ਤੁਹਾਡੇ ਕੋਲ ਰਿਲੀਜ਼ ਆ, 1 ਦਿਨ ਦੀ ਵੀ ਆ, 2 ਦਿਨ ਦੀ ਵੀ ਆ, ਤਾਂ ਵੀ ਵਾਪਸ ਭੇਜੀ ਜਾਂਦੇ ਆ। ਤਾਂ ਕਰਕੇ ਕੀ ਆ, ਆਪਦਾ ਸਿਕਿਉਰ ਹੋ ਕੇ ਚੱਲੋ। ਫਿਰ ਜੇ ਹੁਣ ਏਜੰਟ ਆਪਾਂ ਨੂੰ ਰਿਲੀਜ਼ ਦਵਾ ਦਿੰਦਾ, ਮੁੜ ਕੇ ਕੰਮ ਨਹੀਂ ਮਿਲਦਾ। ਜਦੋਂ ਕੰਮ ਨਹੀਂ ਮਿਲਦਾ ਕੁੜੀ ਨੂੰ, ਫਿਰ ਕੀ ਆ, ਟੈਨਸ਼ਨਾਂ ਹੁੰਦੀਆਂ, ਆਪ ਨੂੰ ਤਾਂ ਹੁੰਦੀ ਹੁੰਦੀ ਆ, ਪਿੱਛੇ ਪਰਿਵਾਰ ਨੂੰ ਵੀ ਹੁੰਦੀ ਆ। ਫਿਰ ਤਾਂ ਕਰਕੇ ਕੀ ਆ, ਇਹ ਸਾਰੀਆਂ ਚੀਜ਼ਾਂ ਦੇਖ ਕੇ ਉਹ ਕਹਿੰਦੀ ਆ ਵੀ ਜੋ ਕੁਛ ਹੋਈ ਜਾਂਦਾ, ਜਿਵੇਂ ਹੋਈ ਜਾਂਦਾ ਠੀਕ ਆ। ਆਵਾਜ਼ ਬੰਦ ਹੋ ਜਾਂਦੀ ਆ ਉਹਨਾਂ ਦੀ, ਹੈ ਨਾ, ਆਵਾਜ਼ ਨਹੀਂ ਚੱਕ ਸਕਦੀਆਂ ਕਿਉਂਕਿ ਉਹਨਾਂ ਦੀ ਮਜਬੂਰੀ ਹੁੰਦੀ ਆ। ਸੋ ਇੱਦਾਂ ਦੇ ਹਾਲਾਤ ਨੇ। ਅਤੇ ਕਈ ਕੁੜੀਆਂ ਉੱਥੇ ਠੀਕ ਆ, ਵਧੀਆ, ਉਹਨਾਂ ਨੂੰ ਰੁਪਈਏ ਵੀ ਵਧੀਆ ਬਣੀ ਜਾਂਦੇ ਆ, ਪਰਿਵਾਰ ਵਾਂਗੂ ਟਰੀਟ ਕਰਦੇ ਆ, ਪਰ ਕਈਆਂ ਵਿੱਚ ਤੰਗ ਨੇ, ਜਿਨ੍ਹਾਂ ਦੀ ਤਨਖਾਹ ਵੀ 310, 315 ਯੂਰੋ ਆ। ਸੋ ਜਿਹੜੀਆਂ ਵੀ ਭੈਣਾਂ ਆ ਰਹੀਆਂ ਨੇ, ਪਹਿਲੀ ਗੱਲ ਤੁਸੀਂ ਏਜੰਟ ਨਾਲ ਇਹ ਖੋਲ੍ਹਣੀ ਆ ਵੀ ਮੈਂ ਬੁੜੀ ਦੇ ਕੰਮ 'ਤੇ ਜਾਣਾ, ਮੇਰੀ ਚਾਹੇ ਇੰਟਰਵਿਊ ਲੈ ਲਓ, ਕੋਈ ਚੱਕਰ ਨਹੀਂ, ਮੈਨੂੰ ਬੁੜੀ ਦੇ ਕੰਮ 'ਤੇ ਭੇਜੋ, ਠੀਕ ਆ। ਸਾਰਾ ਆਪਦੇ ਪਰਿਵਾਰ ਦਾ ਪੁੱਛ ਕੇ ਆਓ ਵੀ ਉਹ 'ਚ ਕਿੰਨੇ ਜੀਅ ਆ, ਕੀ ਗੱਲਬਾਤ ਆ, ਸਾਰਾ A to Z ਗੱਲ ਕਰਕੇ ਆਓ। ਫਿਰ ਨੰਬਰ 2 'ਤੇ ਤਨਖਾਹ ਦੀ ਗੱਲ ਕਰਕੇ ਆਓ।
ਘੱਟੋ ਘੱਟ ਕੁੜੀ ਨੂੰ 450 ਯੂਰੋ ਤਾਂ ਮਿਲੇ, 400, 450 ਵਿੱਚ ਇੱਕ ਛੁੱਟੀ ਪੁੱਛ ਕੇ ਆਓ ਵੀ ਭਾਈ ਛੁੱਟੀ ਦੇਣਗੇ, ਕਿੰਨੇ ਘੰਟੇ ਕੰਮ ਆ, ਸਾਰਾ A to Z ਹਰ ਇੱਕ ਚੀਜ਼ ਪੁੱਛ ਕੇ ਆਓ, ਹਨਾ। ਐਦੀ ਨਾ ਸੋਚੋ ਵੀ ਹਾਂ ਜਾ ਕੇ ਦੇਖਾਂਗੇ ਜਾਂ ਬਸ ਵੀਜ਼ਾ ਲੱਗ ਜੇ ਵਧੀਆ ਇੱਥੋਂ ਜਾਈਏ, ਇੰਡੀਆ ਤੋਂ ਖਹਿੜਾ ਛੁੱਟੇ, ਵੀ ਉੱਥੇ ਜਾ ਕੇ ਫਿਰ ਬੰਦਾ ਫਸ ਹੀ ਜਾਂਦਾ, ਨਾ ਵਾਪਸ ਆਉਣ ਜੋਗਰਾ, ਜਿਹੜਾ ਕਰਜ਼ਾ ਚੱਕਿਆ ਹੁੰਦਾ ਪਿੱਛੇ ਉਹ ਕਿੱਦਾਂ ਲਾਹੁਣਾ ਫਿਰ, ਹਨਾ। ਫਿਰ ਬੰਦੇ ਕੋਲ ਕੋਈ ਆਪਸ਼ਨ ਨਹੀਂ ਹੁੰਦੀ। ਹਾਂ, ਜਦੋਂ ਤੁਸੀਂ ਵੀਜ਼ਾ ਲਵਾਉਣਾ ਹੁੰਦਾ ਉਦੋਂ ਆਪਸ਼ਨ ਹੁੰਦੀਆਂ ਨੇ, ਉਦੋਂ ਬੰਦੇ ਕੋਲ ਇੱਕ ਰਾਹ ਹੁੰਦਾ, ਉਦੋਂ ਦੀਂਹਦਾ ਹੁੰਦਾ ਵੀ ਆਪਾਂ ਇੱਕ ਸਿਲੈਕਟ ਕਰ ਸਕਦੇ ਹਾਂ ਇਹਨਾਂ ਚੋਂ, ਪੰਜ ਸੱਤ ਚੀਜ਼ਾਂ ਚੋਂ। ਪਰ ਜਦੋਂ ਬੰਦਾ ਇੱਥੇ ਆ ਜਾਂਦਾ ਫਿਰ ਕੁਛ ਨਹੀਂ ਰਹਿੰਦਾ ਉਹਦਾ। ਸੋ ਜੋ ਵੀ ਆ ਰਿਹਾ ਆਪਦਾ ਸੋਚ ਸਮਝ ਕੇ ਆਓ, ਕਿਉਂਕਿ ਤੁਸੀਂ ਇੱਥੇ ਗਰੀਬੀ ਚੱਕਣ ਆਉਂਦੇ ਹੋ, ਇਹਨਾਂ ਦੇ ਸ਼ਿਕਾਰ ਨਹੀਂ ਆਉਣ ਆਉਂਦੇ, ਹਨਾ। ਵੀ ਇਹਨਾਂ ਦੇ ਜੋ ਵੀ ਠੱਗ ਪੁਣਾ ਭੋਰਦੇ ਆ, ਇਹ ਜਿਵੇਂ ਵੀ ਕਰਦੇ, ਤੰਗ ਕਰਦੇ, ਉਹਦਾ ਆਪਾਂ ਸ਼ਿਕਾਰ ਨਹੀਂ ਹੋਣਾ। ਆਪਾਂ ਆਪਦਾ ਕੰਮ ਕਰਨਾ, ਇੱਥੇ ਗਰੀਬੀ ਚੱਕਣੀ ਆ। ਇਹ ਗੱਲ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਹੁਣ ਹਾਲਾਤ ਉਵੇਂ ਦੇ ਨਹੀਂ ਰਹੇ Cyprus ਦੇ ਵਿੱਚ ਵੀ, ਕੰਮਕਾਰ ਪਹਿਲਾਂ ਵਰਗਾ ਨਹੀਂ ਰਿਹਾ। ਕਿਉਂਕਿ ਪਹਿਲਾਂ ਕੀ ਸੀ, ਪਹਿਲਾਂ ਜ਼ਿਆਦਾਤਰ ਲੋਕ ਆਉਂਦੇ ਸੀ ਵਰਕ ਪਰਮਿਟ 'ਤੇ, ਤੇ ਹੁਣ ਜ਼ਿਆਦਾਤਰ ਆ ਰਹੇ ਨੇ ਸਟੂਡੈਂਟ, ਤੇ ਕੰਮਕਾਜ ਦੀ ਪ੍ਰੋਬਲਮ ਆਈ ਪਈ ਆ ਸਾਰੇ ਪਾਸੇ। ਕਿਉਂਕਿ ਜਿਹੜੇ ਸਟੂਡੈਂਟ ਹੁਣ ਆ ਰਹੇ ਆ, ਪਿਛਲੇ 2 ਸਾਲਾਂ ਦੇ ਵਿੱਚ ਫਾਊਂਡੇਸ਼ਨ 'ਚ ਆਏ ਨੇ, ਹਨਾ, ਉਹ ਉਦੋਂ ਕਰਕੇ ਬਹੁਤ ਸਟੂਡੈਂਟ ਆਇਆ ਫਾਊਂਡੇਸ਼ਨ ਦੇ ਵਿੱਚ, ਤੇ ਕੰਮਕਾਰ ਕੀ ਆ, ਕੰਮਕਾਰ ਘੱਟ ਗਿਆ ਹੁਣ। ਉਹ ਕੰਮ ਨਹੀਂ ਰਿਹਾ ਪਹਿਲਾਂ ਵਾਲਾ ਵੀ ਪਹਿਲਾਂ ਰਿਲੀਜ਼ ਮਿਲਦੀ ਸੀ ਤੇ ਭੱਜ ਕੇ ਕੰਮ ਮਿਲ ਜਾਂਦਾ ਸੀ, ਹਨਾ, ਕੁੜੀਆਂ ਨੂੰ ਵੀ। ਮੁੰਡਿਆਂ ਨੂੰ ਤਾਂ ਚਲੋ ਪਹਿਲੇ ਦਿਨ ਹੀ ਬਹੁਤ ਘੱਟ ਕੰਮ ਮਿਲਦਾ ਗਾ, ਹਨਾ, ਔਖਾ ਮਿਲਦਾ, ਪਰ ਕੁੜੀਆਂ ਨੂੰ ਕੀ ਹੁੰਦਾ ਸੀ, ਰਿਲੀਜ਼ ਮਿਲਦੀ, 7 ਦਿਨਾਂ ਬਾਅਦ, 10 ਦਿਨਾਂ ਬਾਅਦ ਕੰਮ ਮਿਲ ਜਾਂਦਾ। ਹਾਂ, ਹੁਣ ਓਨਾ ਹੈਗਾ, ਹੁਣ ਵੀ ਆ ਵੀ ਮਿਲ ਜਾਂਦਾ ਕੁੜੀਆਂ ਨੂੰ ਜਲਦੀ ਮੁੰਡਿਆਂ ਨਾਲੋਂ, ਪਰ ਉਵੇਂ ਦਾ ਨਹੀਂ ਹੈਗਾ ਜਿਵੇਂ ਪਹਿਲਾਂ ਸੀ। ਪਹਿਲਾਂ ਗੱਲ ਹੋਰ ਸੀ, ਪਰ ਅੱਜ ਦੇ ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ ਸਮਾਂ, ਕਿਉਂਕਿ ਲੋਕ ਬਹੁਤ ਆ ਗਏ Cyprus, ਹੁਣ ਜ਼ਿਆਦਾ ਆ ਰਹੇ ਨੇ, ਕਿਉਂਕਿ ਇੱਥੋਂ ਫਿਰ ਆਪਾਂ ਅੱਗੇ ਕਿਤੇ ਹੋਰ ਐਂਟਰ ਹੋ ਸਕਦੇ ਹਾਂ, ਕਿਸੇ ਹੋਰ ਕੰਟਰੀ 'ਚ ਜਾ ਸਕਦੇ ਹਾਂ, ਹਨਾ, ਇੱਥੋਂ ਨਿਕਲ ਸਕਦੇ ਆ, ਇੱਥੋਂ ਮੌਕਾ ਹੈਗਾ, ਤਾਂ ਕਰਕੇ ਲੋਕ ਇੱਧਰ ਨੂੰ ਆ ਰਹੇ ਨੇ ਜ਼ਿਆਦਾਤਰ। ਪਹਿਲਾਂ ਵਰਕ ਪਰਮਿਟ 'ਚ ਹੀ ਆਉਂਦੇ ਸੀ, ਆਈਲੈਟਸ ਵਗੈਰਾ ਦੀ ਲੋੜ ਨਹੀਂ ਪੈਂਦੀ ਸੀ। ਹੁਣ ਇੰਨੇ ਜ਼ਿਆਦਾ ਆਉਣ ਲੱਗ ਗਏ, ਹੁਣ ਆਈਲੈਟਸ ਵੀ ਇਹਨਾਂ ਨੇ ਕਰਤੀ, ਰੂਲ ਚੇਂਜ ਕਰੀ ਜਾਂਦੇ ਆ ਦਿਨ ਪ੍ਰਤੀ ਦਿਨ। ਸੋ ਬਹੁਤ ਕੁਝ ਹੋ ਰਿਹਾ। ਆਪਦਾ ਜਦੋਂ ਆਉਣਾ ਸੋਚ ਸਮਝ ਕੇ, ਦੇਖ ਕੇ, ਗੱਲਬਾਤ ਪੂਰੀ ਕਰਕੇ, ਨੌਲੇਜ ਲੈ ਕੇ ਫੇਰ ਆਇਓ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਆ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤਾਂ ਕਿ ਮੇਰੇ ਨਵੇਂ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਜਲਦੀ ਮਿਲਦੇ ਹਾਂ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.